ਕੌਰ, ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ, ਅੱਜ ਆਪ ਸਭ ਜੀ ਦੇ ਸਨਮੁਖ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਨੂੰ ਸਮਰਪਿਤ ਉਹਨਾਂ ਦੇ ਪ੍ਰਕਾਸ਼ ਨਾਲ ਸੰਬੰਧਿਤ ਆਪਣੇ ਕੁਝ ਵਿਚਾਰ ਆਪ ਸਭ ਨਾਲ ਸਾਂਝੇ ਕਰਨ ਜਾ ਰਹੀ ਹਾਂ। ਗੌਰ ਫਰਮਾਉਣਾ ਜੀ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਪ੍ਰਕਾਸ਼ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ, ਜੋ ਕਿ ਪੰਜ ਵਿਸਾਖ ਸੋਲਾਂ ਸੌ ਅਠੱਤਰ ਬਿਕਰਮੀ ਸੰਮਤ ਬਣਦਾ ਹੈ, ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੋਹਿਆ, ਸ੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਕੀ ਵਾਰ ਦੇ ਅੰਤਮ ਛੰਦ ਸੰਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਜਨਮ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਿਕ ਚੱਲ ਪਏ ਆਪਣੇ ਮਹਿਲ ਵੱਲ ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ ਤੇ ਝੁੱਕ ਕੇ ਨਮਸਕਾਰ ਕੀਤੀ। ਭਾਈ ਬਿਧੀ ਚੰਦ ਜੀ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਕਾਰਨ ਪੁੱਛਿਆ। ਇਸ ਤਰ੍ਹਾਂ ਝੁੱਕ ਕੇ ਕੀਤੀ ਨਮਸਕਾਰ ਦਾ। ਅੱਗੋਂ ਸੁਣ ਕੇ ਪਾਤਸ਼ਾਹ ਬਚਨ ਕੀਤੇ, ਇਹ ਬਾਲਕ ਧਰਮ ਦੀ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਂ ਹੋਏਗਾ ਤਿਆਗਮਲ। ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ ਅਤੇ ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ ਤੇ ਭੈਣ ਵੀਰੋ ਜੀ ਨਾਲ ਲਗਭਗ ਛੇ ਸਾਲ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ। ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਭਾਸ਼ਾਈ, ਕਾਵਿ ਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬਿਧੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸ਼ਸਤਰ ਵਿੱਦਿਆ ਸਿਖਾਈ। ਕੁਝ ਹੀ ਸਾਲਾਂ ਵਿੱਚ ਗਿਆਨੀ, ਧਿਆਨੀ ਅਤੇ ਬਹਾਦਰੀ ਦਾ ਸੁਮੇਲ ਹੋ ਕੇ ਸਰਬ ਕਲਾ ਸੰਪੰਨ ਹੋ ਗਏ। ਇੱਕ ਵਾਰੀ ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਦਾ ਦਿਨ ਸੀ, ਮਾਤਾ ਨਾਨਕੀ ਜੀ ਨੇ ਤਿਆਗਮਲ ਜੀ ਨੂੰ ਸੋਹਣੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ। ਰਸਤੇ ਵਿੱਚ ਇੱਕ ਲੋੜਵੰਦ ਬੱਚਾ ਬਿਨਾਂ ਕੱਪੜਿਆਂ ਖੜਾ ਕੰਬਦਾ ਵੇਖ ਗੁਰੂ ਬਾਬਾ ਤਿਆਗਮਲ ਜੀ ਨੇ ਆਪਣੇ ਵਸਤਰ ਤੇ ਗਹਿਣੇ ਉਤਾਰ ਕੇ ਉਸ ਬੱਚੇ ਨੂੰ ਪਹਿਨਾ ਦਿੱਤੇ ਤੇ ਆਪ ਸਾਦਗੀ ਵਿੱਚ ਘਰ ਵਾਪਸ ਆ ਗਏ। ਇਹ ਸਭ ਵੇਖ ਕੇ ਮਾਤਾ ਨਾਨਕੀ ਜੀ ਕਹਿਣ ਲੱਗੇ, ਮੇਰਾ ਪੁੱਤਰ ਹੋਰਾਂ ਤੋਂ ਵੱਖਰਾ ਹੈ, ਇਹ ਸੱਚ ਅਤੇ ਦਇਆ ਦਾ ਰਾਹ ਚੁਣੇਗਾ। ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਪੁੱਤਰ ਬਾਬਾ ਤਿਆਗਮਲ ਜੀ ਜਦੋਂ ਜੋਬਨ ਉੱਤੇ ਆਏ ਤਾਂ ਚਾਰ ਫਰਵਰੀ ਸੋਲਾਂ ਸੌ ਤੇਤੀ ਈਸਵੀ ਨੂੰ ਲਾਲ ਚੰਦ ਖੱਤਰੀ ਦੀ ਸੁਪੁੱਤਰੀ ਗੁਜਰੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਜੋੜੀ ਦਾ ਕਰਮ ਵੇਖਦਿਆਂ ਸਾਰੇ ਹੀ ਜੋੜੀ ਦਾ ਜਸ ਕਰਨ ਲੱਗੇ। ਉਹ ਦੋਵੇਂ ਧਰਮ, ਪਿਆਰ ਅਤੇ ਸੇਵਾ ਦਾ ਪ੍ਰਤੀਕ ਬਣ ਗਏ।
ਸੋਲਾਂ ਸੌ ਪੈਂਤੀ ਈਸਵੀ ਵਿੱਚ ਬਾਬਾ ਤਿਆਗਮਲ ਜੀ ਦੀ ਉਮਰ ਚੌਦਾਂ ਸਾਲ ਦੀ ਸੀ, ਜਦੋਂ ਕਰਤਾਰ ਕਰਤਾਰਪੁਰ ਸਾਹਿਬ ਦੀ ਜੰਗ ਛਿੜੀ। ਆਪਣੇ ਗੁਰੂ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਗਵਾਈ ਵਿੱਚ ਬਾਬਾ ਤਿਆਗਮਲ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ ਤੇ ਜੂਝਣਾ ਸ਼ੁਰੂ ਕਰ ਦਿੱਤਾ। ਸਮਾਂ ਬੀਤਿਆ, ਸੂਰਜ ਸਿਖਰ ਚੜ੍ਹਿਆ। ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜ ਦਿੱਤਾ, ਬੇਟਾ, ਤੁਸੀਂ ਸਵੇਰ ਦੇ ਮੈਦਾਨੇ ਜੰਗ ਵਿੱਚ ਜੂਝ ਰਹੇ ਹੋ, ਹਾਲੇ ਤੁਹਾਡੀ ਉਮਰ ਹੈ ਬਹੁਤ ਛੋਟੀ, ਤੁਸੀਂ ਥੱਕ ਗਏ ਹੋਵੋਗੇ, ਹੁਣ ਵਾਪਸ ਆ ਕੇ ਕੁਝ ਦੇਰ ਆਰਾਮ ਕਰ ਲਓ। ਪਰ ਤਿਆਗਮਲ ਜੀ ਨੇ ਉੱਤਰ ਭੇਜਿਆ, ਮਾਤਾ ਜੀ, ਜੰਗ ਵਿੱਚੋਂ ਛੱਡਣਾ ਅਧਰਮ ਹੈ, ਇਸ ਲਈ ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ। ਮੈਦਾਨੇ ਜੰਗ ਵਿੱਚੋਂ ਸੂਰਮਾ ਦੋ ਹਾਲਾਤਾਂ ਵਿੱਚ ਹੀ ਵਾਪਸ ਆ ਸਕਦਾ ਹੈ, ਜਾਂ ਜੰਗ ਫਤਿਹ ਕਰਕੇ ਜੇਤੂ ਦੇ ਰੂਪ ਵਿੱਚ ਆਵੇ ਜਾਂ ਸ਼ਹਾਦਤ ਪਾ ਕੇ ਸ਼ਹੀਦ ਹੋਵੇ। ਇਸ ਲਈ ਮੈਨੂੰ ਦਿਓ ਅਸੀਸਾਂ, ਮੈਂ ਜੇਤੂ ਹੋ ਕੇ ਹੀ ਵਾਪਸ ਆਵਾਂ। ਬਾਬਾ ਤਿਆਗਮਲ ਜੀ ਨੇ ਮੈਦਾਨੇ ਜੰਗ ਅੰਦਰ ਆਪਣੀ ਤੇਗ ਦੇ ਜੌਹਰ ਦਿਖਾਏ, ਪੈਂਦੇ ਖਾਨ ਜਿਹੇ ਦੁਸ਼ਮਣ ਵੀ ਹਰਾ ਦਿੱਤੇ। ਵੇਖ ਕੇ ਤੇਗ ਦੇ ਐਸੇ ਜੌਹਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਤਰ ਨੂੰ ਸੀਨੇ ਨਾਲ ਲਾ ਕੇ ਕਿਹਾ, ਹੁਣ ਤੋਂ ਤੁਹਾਡਾ ਨਾਮ ਤਿਆਗਮਲ ਨਹੀਂ, ਸਦਾ ਲਈ ਤੇਗ ਬਹਾਦਰ ਹੀ ਰਹੇਗਾ। ਸ੍ਰੀ ਗੁਰੂ ਨਾਨਕ ਸਾਹਿਬ ਦੇ ਦੱਸੇ ਆਦਰਸ਼ ਗ੍ਰਹਿਸਥ ਵਿੱਚ ਰਹਿ ਕੇ ਵਾਹਿਗੁਰੂ ਦਾ ਨਾਮ ਜਪਣਾ ਸੀ ਅਤੇ ਮਾਇਆ ਤੋਂ ਨਿਰਲੇਪ ਰਹਿਣਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ੍ਰੀ ਕੀਰਤਪੁਰ ਸਾਹਿਬ ਦੇ ਬਾਬਾ ਬਕਾਲਾ ਸਾਹਿਬ ਵਿਖੇ ਗ੍ਰਹਿਸਥ ਵਿੱਚ ਰਹਿੰਦਿਆਂ ਵੀ ਆਪਣਾ ਸਮਾਂ ਭਜਨ ਬੰਦਗੀ ਵਿੱਚ ਹੀ ਬਤੀਤ ਕੀਤਾ ਅਤੇ ਗੁਰੂ ਨਾਨਕ ਸਾਹਿਬ ਦੇ ਵਾਕ ਅੰਜਨ ਮਾਹੇ ਨਿਰੰਜਨ ਰਹੀਐ ਨੂੰ ਪੂਰਾ ਕਰ ਵਿਖਾਇਆ। ਇਸ ਸਾਰੇ ਸਮੇਂ ਦੌਰਾਨ ਮਾਤਾ ਗੁਜਰੀ ਜੀ ਤੇ ਬੀਬੀ ਨਾਨਕੀ ਜੀ ਵੀ ਉਹਨਾਂ ਦੇ ਨਾਲ ਹੀ ਰਹੇ। ਇਹ ਸਾਖੀ ਕੋਈ ਆਮ ਕਹਾਣੀ ਨਹੀਂ, ਇਹ ਉਹ ਨੂਰ ਹੈ ਜੋ ਸਾਨੂੰ ਸਿਖਾਉਂਦਾ ਹੈ ਕਿ ਦਇਆ ਵਿੱਚ ਹੀ ਮਹਾਨਤਾ ਹੈ, ਹਿੰਮਤ ਵਿੱਚ ਹੀ ਜੀਵਨ ਹੈ ਅਤੇ ਸੱਚ ਲਈ ਖੜੇ ਰਹਿਣ ਵਿੱਚ ਹੀ ਅਸਲ ਬਹਾਦਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।